ਕਬੱਡੀ ਪੈਣ ਲੱਗੀ ਹੈ ਕਿ ਲੰਡਨ ਵਿੱਚ ਅਡਵਾਇਰ ਨੂੰ ਮਾਰ ਕੇ ਊਧਮ ਸਿੰਘ ਦਲੇਰੀ ਦਾ ਅੰਤ ਕਰ ਗਿਆ। ਲਕਸ਼ਮਣ ਸਿੰਘ ਨੇ ਖੂਨ ਦੇ ਨਾਲ ਧੋਤੇ ਜਿਹੜੇ ਜ਼ੁਲਮ ਨਰਾਂ ਨੂੰ ਅੰਤ ਕਰ ਗਿਆ। ਐਸੀ ਕਰਨੀ ਨਹੀਂ ਕੋਈ ਕਰ ਸਕਦਾ ਜਿਹੜੀ ਕਰਨੀ ਭਿੰਡਰਾਂ ਵਾਲਾ ਸੰਤ ਕਰ ਗਿਆ। ਐਸਾ ਕਰਿਸ਼ਮਾ ਨਹੀਂ ਕਿਸੇ ਨੇ ਕਰਨਾ ਮਿੱਤਰੋ, ਜਿਹੜਾ ਕਰਿਸ਼ਮਾ ਸਤਵੰਤਰ ਤੇ ਬੇਅੰਤ ਕਰ ਗਿਆ। ਆਹ ਨੰਬਰ ਤੇ ਤਾੜੀਆਂ। ਆਏ ਹੋਏ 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 ਹੋਏ। ਮੇਰੇ ਕਹਿਣ ਤੇ ਬਾਅਦ ਚ ਵੱਜੀ ਐ, ਪਰ ਇਹਦੇ ਕਹਿਣ ਤੋਂ ਪਹਿਲਾਂ ਹੀ ਵੱਜ ਗਈ ਐ। ਕਿਉਂਕਿ ਮੁੰਡੇ ਨੇ ਥਾਪੀਆਂ ਇਹੋ ਜਿਹੀਆਂ ਮਾਰੀਆਂ ਐ, ਅੰਮ੍ਰਿਤਸਰ ਤੱਕ ਆਵਾਜ਼ ਸੁਣਦੀ ਐ। ਸਾਥੀਆਂ ਨੂੰ ਸੱਜੇ ਖੱਬੇ ਕਰ ਲਓ, ਕਿਉਂਕਿ ਇਹ ਜਿਹੜਾ ਕੈਮਰਾ ਹੈ ਹੱਟ ਕਬੱਡੀ ਯਾਰਾਂ ਦਾ, ਤੇ ਇੱਕ ਕੈਮਰਾ ਕਹਿੰਦੇ malwatv.com ਵਾਲਿਆਂ ਦਾ ਗਰਾਊਂਡ 'ਚ ਚੱਲਦਾ, ਇੱਕ ਕਹਿੰਦੇ ਗਰਾਊਂਡ ਤੋਂ ਬਾਹਰ ਚੱਲਦਾ ਹੈ। ਮੁੰਡੇ ਨੇ ਪਟੇ ਵੀ ਹੁਣ ਖੋਲ੍ਹ ਲਏ ਐ।
ਆ ਜ਼ਹਿਰ, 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 ਜ਼ਹਿਰ ਨੂੰ ਜ਼ਹਿਰ। ਆ ਜ਼ਹਿਰ ਖੱਬੇ ਸੱਜੇ, ਲੈਫਟ ਰਾਈਟ। ਲੈ ਵੀ ਜ਼ਹਿਰ ਰਸਤੇ ਬੰਦ, ਰਸਤੇ ਬੰਦ। ਪਰ ਜ਼ਹਿਰ ਕਹਿੰਦੇ ਸੁੱਖੀ ਸਾਂਦੀ ਪੁੱਜ ਗਿਆ। ਇਹ ਪੁੱਜਦਾ ਵੀ ਐਕਸ਼ਨ ਵੀ ਕਰਦਾ।
ਇਹਦੇ ਵਿੱਚ ਕੁਝ ਵੜ ਵੀ ਗਿਆ ਮੈਨੂੰ ਲੱਗਦਾ ਹੈ। ਹੱਥ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ ਸੋ। ਓਏ ਇਹਦਾ ਨਾਂ ਦੱਸਣ ਦੀ ਜ਼ਰੂਰਤ ਨਹੀਂ ਹੈ। ਇਹਨੇ ਕਹਿੰਦੇ ਫੇਸਬੁੱਕ ਦੇ ਉੱਤੇ, ਇਹਨੇ ਯੂਟਿਊਬ ਦੇ ਉੱਤੇ ਆਪਣੇ ਕਈ ਦੀਵਾਨੇ ਕੀਤੇ ਆ। ਇਹਨੂੰ ਫਿੱਡੂ ਕਹਿੰਦੇ ਆ। ਉਹ ਪਰ ਦੇਖਦੇ ਆ ਕਿ ਵੱਡਾ ਫਿੱਡੂ ਵੱਡੇ ਸਰੀਰ ਦਾ, ਪਰ ਸਿਆਣੇ ਕਹਿੰਦੇ ਹੁੰਦੇ ਆ ਗਾਡਰ ਵੱਡਾ ਹੁੰਦਾ ਤੇ ਛੈਣੀ ਛੋਟੀ ਹੁੰਦੀ ਹੈ। ਇਹ ਗਾਡਰ ਨੂੰ ਵੱਢ ਕੇ ਰੱਖ ਦਿੰਦੀ ਹੈ। ਇਹ ਜਾਫੀ ਜਦੋਂ ਜੱਫਾ ਲਾ ਕੇ ਕਹਿੰਦੇ ਐਕਸ਼ਨ ਮਾਰਦਾ ਨਾ, ਸਵਾਦ ਆ ਜਾਂਦਾ ਹੈ। ਇਹ ਜੱਫਾ ਲਾ ਕੇ ਐਕਸ਼ਨ ਤਾਂ ਪਿਓ ਮੁੰਡੇ ਨੇ, ਇਹਨੂੰ ਬੁਗਲਾ ਕਹਿੰਦੇ ਆ। ਬੁਗਲਿਆ ਆ, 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 ਓ। ਚਾਹੁੰਦਾ ਸੀ ਬੁਗਲਾ ਆਵੇ ਆਪਣੇ ਆਪ 'ਚ।
ਵੀ ਸਤਿਕਾਰਯੋਗ ਸ਼ਖਸੀਅਤ ਹੈ, ਉਚੇਚੇ ਤੌਰ ਤੇ ਪੁੱਜੇ ਖੇਡ ਮੇਲੇ ਦੇ ਵਿੱਚ।
ਆਹ ਮੁੰਡੇ ਨੇ ਪਟੇ ਵੇਖੋ ਕਿੱਦਾਂ ਸਾਂਭੇ ਨੇ। ਅੱਜ ਕੱਲ੍ਹ ਦੇ ਮੁੰਡੇ ਵੱਟ ਭਾਵੇਂ ਸਾਂਭਣ ਨਾ ਸਾਂਭਣ, ਪਟੇ ਜ਼ਰੂਰ ਸਾਂਭਦੇ ਆ। ਮੁੰਡੇ ਨੇ ਗੁੱਤ ਰੱਖੀ ਐ ਤੇ ਗੁੱਤ ਕਿੱਥੋਂ ਰੱਖੀ ਐ, ਕਾਹਤੋਂ ਰੱਖੀ ਐ, ਕਾਹਤੋਂ ਰੱਖੀ ਐ? ਆਹ ਕੰਮ ਲਈ ਰੱਖੀ ਐ, ਆਹ ਕੰਮ ਲਈ ਰੱਖੀ ਐ। ਓਏ ਹੋਏ, ਓਏ ਵਾਹ, ਓ ਸੋਹਣਿਆ, ਐਕਸ਼ਨ ਬੁਆਏ।
ਆਪਣੀ ਟੀਮ ਦੇ ਖਾਤੇ ਕਰ ਗਿਆ। ਤੂਫਾਨ ਕਬੱਡੀ ਪਾ ਰਿਹਾ। ਔਰ ਤੂਫਾਨ ਕਹਿੰਦੇ ਰੇਲ ਬਣਾਈ ਜਾਂਦਾ ਚਾਰ ਜਾਫੀਆਂ ਦੀ। ਔਰ ਤੂਫਾਨ ਦਾ ਗਿੱਟਾ ਫੜਿਆ, ਗਿੱਟਾ ਫੜਿਆ ਤੂਫਾਨ। ਇਹ ਹੱਦਿਆਂ ਦੇ
ਓਏ ਨਜ਼ਾਰਾ ਬੰਨ੍ਹਤਾ ਵਾ, ਤੂੰ ਬਚਪਨ ਚੇਤੇ ਕਰਾ ਦਿੱਤਾ ਵਾ ਤੇਰਾ ਬਚਪਨ।
ਇੱਕ ਤਗੜੇ ਪੈਰ ਦਾ ਵਾਧਾ ਆਪਣੀ ਟੀਮ ਦੇ ਖਾਤੇ ਕਰ ਗਿਆ।
ਲਓ, ਅਗਲੀ ਕਬੱਡੀ ਕਹਿੰਦੇ ਤੂਫਾਨ ਨੇ ਪਾਈ ਹੈ। ਇਹ ਨਿੱਕਾ ਤੂਫਾਨ ਹੈ, ਇਹ ਹਵਾ ਦਾ ਬੁੱਲਾ ਹੈ। ਤੇ ਮਿਲਖਾ ਸਿੰਘ ਮੇਰੇ ਮਿੱਤਰੋ ਟਰਾਈ ਕਰਦਾ ਤੂਫਾਨ ਦੇ ਮਿਲਖਾ। ਉਹ ਬਾਬਾ ਸੋਹਣਿਆ, ਉਹ ਚੰਬੜ ਗਿਆ ਜਾਫੀ ਕਹਿੰਦੇ ਮਿਲਖਾ ਸਿੰਘ, ਜਿਵੇਂ 11 ਇੰਚੀ ਨੂੰ ਪਤਾ ਲੱਗਦਾ ਸੁੰਡੀ ਚੰਬੜਦੀ ਹੈ। ਹਰ ਧੱਕ ਪਾਤੀ, ਨਜ਼ਾਰਾ ਲਿਆਤਾ, ਨਜ਼ਾਰਾ ਲਿਆਤਾ ਹੈ। ਹੱਥ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ ਗਿਆ ਹੈ। ਔਰ ਜ਼ਹਿਰ ਕਹਿੰਦੇ ਆ ਗਿਆ ਮੇਰੇ ਮਿੱਤਰੋ, ਜ਼ਹਿਰ, ਜ਼ਹਿਰ ਐ ਕਹਿੰਦੇ ਮੇਲਦੀ ਫਿਰਦੀ ਐ, ਜ਼ਹਿਰ ਕਹਿੰਦੇ ਚੜ੍ਹਦੀ ਫਿਰਦੀ ਐ। ਤੇ ਆ ਚੱਕੋ, ਆ ਵਾਹ, ਹੁਣ ਮੇਲੀ ਐ, ਹੁਣ ਮੇਲੀ ਐ ਜ਼ਹਿਰ।
ਔਰ ਜ਼ਹਿਰ ਜਾਣ ਜਾਣ ਕੇ ਵੰਗਾਰਦਾ ਹੈ। ਸਰਦਾਰ ਕੁਲਵੰਤ ਸਿੰਘ ਜੀ, ਸੁਖਮਨ ਦੇ ਅਰਸ਼ ਦੇ ਪਿਤਾ ਜੀ ਨੂੰ ਬੇਨਤੀ ਹੈ ਕਿ ਚੋਹਲਾ ਸਾਹਿਬ ਦੀ ਟੀਮ ਲੈ ਕੇ ਜਲਦੀ ਨਾਲ ਖੇਡ ਦੇ ਮੈਦਾਨ ਦੇ ਵਿੱਚ
ਜਲਦੀ ਨਾਲ ਟੀਮ ਆ ਜਾਓ। ਓਏ ਹੋਏ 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 ਓਏ, ਕਹਿੰਦੇ ਬਿਜਲੀ ਬੋਰਡ ਦਾ ਵੱਡਾ ਜਨਰੇਟਰ, ਉਹ ਝਟਕੇ ਮਾਰਦਾ, ਉਹ ਝਟਕੇ ਮਾਰਦਾ ਤੇ ਥਾਪੀਆਂ, ਓਏ ਲਲਕਾਰੇ ਤੇ ਭੰਗੜੇ ਪੈ ਗਏ, ਉਹ ਭੰਗੜੇ ਪੈ ਗਏ, ਬਿਨਾਂ ਢੋਲ ਤੋਂ ਭੰਗੜੇ ਪੈਂਦੇ ਐ। ਉਹਨਾਂ ਨੂੰ ਆਪਾਂ ਇੱਥੋਂ ਬੈਠੇ ਹੀ ਫਤਿਹ ਬੁਲਾ ਦਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਜਿਹਨੇ ਆਪਣੇ ਆਪ ਤੇ ਫਤਿਹ ਪਾ ਲਈ, ਉਹ ਗੁਰਾਂ ਦੇ ਪਿਆਰ ਨੂੰ ਫਤਿਹ ਕਰਦਾ। ਦਿੱਲੀ ਲਾਹੌਰ ਤਾਂ ਰਹਿ ਗਿਆ ਇੱਕ ਪਾਸੇ, ਉਹ ਕਾਬਲ ਕੰਧਾਰ ਤੇ ਫਤਿਹ ਕਰਦਾ। ਓਏ ਹੋਏ ਹੋਏ ਹੋਏ, ਆਓ ਫਤਿਹ ਦੇ ਝੰਡੇ ਗੱਡੀ ਜਾਂਦਾ, ਉਹ ਫਿੱਡੂ ਫਤਿਹ ਦੇ ਝੰਡੇ ਗੱਡੀ ਜਾਂਦਾ ਹੈ। ਚਾਰ ਜਾਫੀ, ਜੇ ਮਿਲਖਾ ਜੱਫਾ ਲਾਵੇ
ਤੇ 500 ਦਿੱਤਾ ਜਾਣਾ ਗ੍ਰਾਮ ਪੰਚਾਇਤ ਗੁਰੂਆਂ ਦੀ ਵੱਲੋਂ। ਇਹ ਮਿਲਖਾ ਜੱਫਾ ਲਾਊਗਾ। ਆਹ ਜ਼ਹਿਰ ਦੀ ਕਬੱਡੀ ਤੇ ਮਿਲਖਾ ਪਿੱਛੇ ਹਟਿਆ ਨਹੀਂ ਮਿਲਣਾ। ਆਹ ਜ਼ਹਿਰ ਕਹਿੰਦੇ ਸੁੱਖੀ ਸਾਂਦੀ ਪੁੱਜ ਗਿਆ। ਆਹ ਜ਼ਹਿਰ ਤੇ ਫਿੱਡੂ ਪੁੱਠੇ ਸਿੱਧੇ ਐਕਸ਼ਨ ਕਰਦੇ ਆ। ਆਹ ਜ਼ਹਿਰ ਤੇ ਫਿੱਡੂ ਪੁੱਠੇ ਸਿੱਧੇ ਐਕਸ਼ਨ ਕਰਦੇ ਆ। ਮਿਲਖਿਆ ਏ, ਮਿਲਖਿਆ, ਇੱਧਰ, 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 ਇੱਧਰ।
ਕੋਚ ਸਾਹਿਬ, ਕਿਉਂਕਿ ਉਹਦਾ ਕੱਦ ਵੀ ਮੈਂ ਪਹਿਲਾਂ ਕਿਹਾ ਨੋਟ ਜਿੱਡਾ ਹੈ, ਨਿੱਕਾ ਜਿਹਾ ਗੱਭਰੂ ਅੱਜ ਕਾਰਨਾਮੇ ਵੱਡੇ ਕਰਦਾ ਹੈ।
ਭੱਜ ਗਿਆ, ਭੱਜ ਗਿਆ, ਭੱਜ ਗਿਆ।
ਇਧਰ ਜੁਗਨੂ ਦੀ ਰੇਡ ਉੱਤੇ ਨਾਗ ਟਰਾਈ ਕਰਦਾ। ਓਏ ਮੇਰੇ ਮਿੱਤਰੋ, ਮੁੰਡੇ ਭਿੜ ਗਏ। ਓ ਮੁੰਡਿਆਂ 'ਚ ਖੜਕ ਪਈ ਯਾਰਾ, ਸੁਣ ਕੇ ਜਾਈਂ ਸਰਦਾਰਾ। ਗੁੱਟ ਫੜਿਆ, ਢੇਰੀਆਂ ਲਾ ਕੇ ਮੁਕਾਬਲਾ। ਉਹ ਜਾਫੀ ਨੇ ਦਿੱਲੀ ਦੂਰ ਕਰ ਦਿੱਤੀ ਹੈ। ਬੱਲੇ ਬੱਲੇ ਹੁੰਦੀ ਪਈ ਹੈ। ਖਿੱਚ ਲੈ ਵੈਰੀਆ। ਉਹ ਨੰਬਰ ਰੇਡਰ ਦਾ।